ਹਰ ਜਨ ਕੈ ਹਉ ਕਰ ਸ਼ਬਦ ਕਲਾਵਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਜਥੇਬੰਦੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ Sri Akal Takht Sahib ਦੇ ਐਕਟਿੰਗ ਜਥੇਦਾਰ ਰਹੇ Gurdev Singh Kaunke ਦੀ ਯਾਦ ਵਿੱਚ Sri Akal Takht Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ Sri Akal Takht Sahib ਤੇ ਨਤਮਸਤਕ ਹੋਣ ਲਈ ਪਹੁੰਚੀਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਜਥੇਦਾਰ Gurdev Singh Kaunke ਦੀਆਂ ਸੇਵਾਵਾਂ ਨੂੰ ਭੁੱਲਿਆ ਨਹੀਂ ਜਾ ਸਕਦਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਸ਼ਹੀਦਾਂ ਨੂੰ ਯਾਦ ਕਰਦੀ ਆ। Sri Akal Takht Sahib ਵਿਖੇ ਅੱਜ ਕੌਮ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦੀ ਯਾਦ ਮਨਾਈ ਗਈ। ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਅੱਜ ਭੋਗ ਪਾਏ ਗਏ। ਸਿੰਘ ਸਾਹਿਬਾਨ ਸਮੇਤ ਬਹੁਤ ਸਤਿਕਾਰਕ ਸ਼ਖਸੀਅਤਾਂ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸਾਹਿਬਾਨ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਹੋਰ ਪੰਥਕ ਹਸਤੀਆਂ ਅੱਜ ਇੱਥੇ ਭੋਗ ਦੇ ਸਮੇਂ ਤੇ ਪਹੁੰਚੀਆਂ ਨੇ। ਆਪ ਸਭ ਨੇ ਵੀ ਹਾਜ਼ਰੀ ਭਰੀ ਆ। ਭਾਈ Gurdev Singh Kaunke ਜਿਹੜੇ ਕਿ ਕਹਿਣੀ ਤੇ ਕਰਨੀ ਦੇ ਸੂਰੇ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਜਿੱਥੇ ਸਿੱਖੀ ਬਖਸ਼ੀ, ਚੜ੍ਹਦੀ ਕਲਾ ਬਖਸ਼ੀ, ਉੱਥੇ ਬਹੁਤ ਮਹਾਨ ਸੇਵਾ ਜੂਨ 84 ਤੋਂ ਬਾਅਦ ਜੋ ਇੰਦਰਾ ਦੇ ਹੁਕਮਾਂ ਤੇ ਟੈਂਕ ਤੋਂ ਚੜ੍ਹ ਕੇ 84 ਦਾ ਜਿਹੜਾ ਘੱਲੂਘਾਰਾ ਇੱਥੇ ਵਾਪਰਿਆ, ਉਸ ਤੋਂ ਬਾਅਦ ਜਿਹੜਾ ਸਰਕਾਰ ਨੇ ਅਕਾਲ ਤਖਤ ਸਾਹਿਬ ਨੂੰ ਦੀ ਉਸਾਰੀ ਕੀਤੀ ਸੀ, ਉਸ ਤੋਂ ਬਾਅਦ ਜਿਹੜੀ ਮੁੜ ਉਸਾਰੀ ਸਿੱਖ ਸੰਗਤਾਂ ਨੇ ਆਪਣੀਆਂ ਭਾਵਨਾਵਾਂ ਤਹਿਤ ਕੀਤੀ, ਉਸ ਸਮੇਂ ਦੀ ਸੇਵਾ ਜਿਹੜੀ ਆ ਸਿੰਘ ਸਾਹਿਬ ਜੋ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਆ, ਜੋ ਕਿ ਸਰਬੱਤ ਖਾਲਸੇ ਵੱਲੋਂ ਇੱਥੇ ਉਹਨਾਂ ਨੂੰ ਥਾਪਿਆ ਗਿਆ, ਉਹਨਾਂ ਦੀ ਅਗਵਾਈ ਵਿੱਚ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਮੁੜ ਤੋਂ ਸੇਵਾ ਜਿਹੜੀ ਆਰੰਭ ਹੋਈ। ਬਹੁਤ ਮਹਾਨ ਸੇਵਾਵਾਂ ਕੀਤੀਆਂ, ਉਸ ਤੋਂ ਬਾਅਦ ਜੇਲ੍ਹਾਂ ਕੱਟੀਆਂ। ਉਸ ਤੋਂ ਬਾਅਦ ਸਮੇਂ ਦੀ ਸਰਕਾਰ ਜਿਹੜੀ ਕਿ ਸੱਚ ਨੂੰ ਜਿਹੜੀ ਆ ਕਦੇ ਬਰਦਾਸ਼ਤ ਨਹੀਂ ਕਰਦੀ, ਪਰ ਉਹ ਮਹਾਨ ਯੋਧੇ ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਪੁਰਾਤਨ ਸਿੰਘਾਂ ਦੀ ਤਰ੍ਹਾਂ ਉਹਨਾਂ ਨੇ ਬੰਦਮਤ ਕਟਵਾ ਲਿਆ, ਪਰ ਉਹ ਆਪਣੇ ਉਸ ਜਜ਼ਬੇ ਤੇ ਤੇ ਉਸ ਸਿੱਖੀ ਦੇ ਮਰਜ਼ਾਦਾ ਤੇ ਉਹ ਪੂਰਨ ਤੌਰ ਤੇ ਕਾਇਮ ਰਹੇ। ਅੱਜ ਕੌਮ ਜਿਹੜੀ ਆ ਉਹਨਾਂ ਨੂੰ ਯਾਦ ਕਰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਦੇ ਮਹਾਨ ਉਪਰਾਲੇ ਸਦਕਾ ਅੱਜ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਯਾਦ ਕੀਤਾ ਗਿਆ, ਪੰਥ ਨੇ, ਕੌਮ ਨੇ ਯਾਦ ਕੀਤਾ। ਸੋ ਮੈਂ ਤਾਂ ਇਹ ਮਾਣ ਮਹਿਸੂਸ ਕਰਦਾ, ਭਾਵੇਂ ਕਿ ਨਵਾਂ ਸਾਲ ਸਾਡਾ ਨਹੀਂ ਹੈਗਾ, ਪਰ ਅਸੀਂ ਇੱਕ ਮਹਾਨ ਯੋਧੇ, ਮਹਾਨ ਸ਼ਹੀਦ ਨੂੰ ਯਾਦ ਕਰਕੇ, ਸ਼ਹੀਦਾਂ ਨੂੰ ਯਾਦ ਕਰਕੇ ਅੰਗਰੇਜ਼ਾਂ ਦਾ ਉਹ ਨਵਾਂ ਸਾਲ ਜਿਹੜਾ ਆਰੰਭ ਕਰਦੇ ਹਾਂ। ਅੱਜ ਨਵਾਂ ਸਾਲ ਹੈ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ। ਸੋ ਇਹ ਸਾਲ ਵੀ ਜਿਹੜਾ ਸਿੱਖੀ ਦੀ ਚੜ੍ਹਦੀ ਕਲਾ ਲਈ ਹੋਵੇ, ਏਕਾ, ਇਤਫਾਕ, ਪ੍ਰੇਮ ਬਖਸ਼ੇ, ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਦੇ ਹੋਏ ਜਿਹੜਾ
ਕਿਸਾਨੀ ਸੰਘਰਸ਼ ਵੀ ਜਾਰੀ ਹੈ ਜੀ, ਕਿਸਾਨੀ ਸੰਘਰਸ਼ ਦੀ ਫਤਿਹ ਲਈ ਵੀ ਅਰਦਾਸ ਕਰੋ।
ਨਹੀਂ, ਬਿਲਕੁਲ ਬਿਲਕੁਲ, ਜਿਹੜਾ ਕਿਸਾਨੀ ਸੰਘਰਸ਼ ਆ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਉਸ ਗੱਲ ਲਈ ਇੱਕ ਟੀਸ ਆ, ਕਿਉਂਕਿ ਉਹਨਾਂ ਨੂੰ ਅਣਡਿੱਠ ਕੀਤਾ ਜਾ ਰਿਹਾ।
ਕੱਲ੍ਹ 30 ਤਰੀਕ ਜਿਹੜੀ ਲੰਘੀ ਆ, ਉਸ ਦੇ ਵਿੱਚ ਸਾਰੇ ਲੋਕਾਂ ਨੇ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਕੋਈ ਆ, ਸਭ ਨੇ ਉਸ ਸੰਘਰਸ਼ ਦੀ ਹਮਾਇਤ ਕੀਤੀ ਆ। ਜਿਹੜੇ ਕਿ ਡੱਲੇਵਾਲ ਸਾਹਿਬ ਜਿਹੜੇ ਕਿ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ, ਅੱਜ 32 33ਵਾਂ ਦਿਨ ਹੋ ਗਿਆ। ਬੜੀ ਔਖੀ ਗੱਲ ਹੈ, ਲੜਾਈ ਆ। ਇਸ ਲੜਾਈ ਦੇ ਵਿੱਚ ਸਰਕਾਰਾਂ ਜਿਹੜੀਆਂ ਬੇਈਮਾਨ ਹੋ ਗਈਆਂ, ਪਰ ਪੰਥ ਤੇ ਗੁਰੂ ਅੱਗੇ ਅਰਦਾਸ ਹੈ ਕਿ ਇਹ ਜਿਹੜੇ ਕਿਰਤੀ ਲੋਕਾਂ ਦੀ, ਕਿਸਾਨਾਂ ਦੀ ਜਿਹੜੀ ਆ ਗੁਰੂ ਵੀ ਬੋੜੀ ਕਰੇ ਤੇ ਸੰਗਤ ਵੀ ਉਹਨਾਂ ਦਾ ਸਾਥ ਦੇਵੇ ਤੇ ਸਰਕਾਰਾਂ ਵੀ ਉਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਆ ਦੁੱਖ ਦਰਦ ਨੂੰ ਸਮਝਦਿਆਂ ਹੋਇਆ ਉਹਨਾਂ ਦੇ ਹੱਕਾਂ ਦੀ ਗੱਲ ਜਿਹੜੀ ਆ ਉਹਨਾਂ ਨੂੰ ਦਵਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਅੱਜ ਦੇ ਦਿਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਲੰਮੇ ਸਮੇਂ ਤੋਂ ਬੇਸ਼ੱਕ ਪਰਿਵਾਰ ਨੂੰ ਸਾਰਾ ਪਤਾ, ਸੰਗਤ ਨੂੰ ਪਤਾ, ਇਲਾਕੇ ਨੂੰ ਪਤਾ, ਪਰ ਇਸ ਚੀਜ਼ ਨੂੰ ਇੱਕ ਰਹੱਸ ਬਣਾਉਣ ਵਾਸਤੇ ਇੱਕ FIR ਦਰਜ ਕਰ ਦਿੱਤੀ ਗਈ, ਜਿਸ FIR ਦੇ ਮੁਤਾਬਕ ਭਾਈ Gurdev Singh Kaunke ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ ਸਨ, ਖਾੜਕੂ ਸਿੰਘ ਛੁਡਾ ਕੇ ਲੈ ਗਏ ਸਨ, ਦਰਸਾਇਆ ਗਿਆ ਉਸ FIR ਦੇ ਵਿੱਚ।
ਦਰਸਾਇਆ ਗਿਆ।
ਤੇ ਉਸ FIR ਦੇ ਆਸਰੇ ਨਾਲ ਉਹਦੀ ਓਟ 'ਚ ਜਿਹੜਾ ਸੀ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਰਕਾਰਾਂ ਨੇ ਲੰਮੇ ਸਮੇਂ ਤੋਂ ਬਚਾਉਣ ਦਾ ਕੰਮ ਕੀਤਾ। ਹਾਲਾਂਕਿ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਮੁੱਚੇ ਧੜਿਆਂ ਨੇ ਜਿਹੜਾ ਆਪਣਾ ਇਹਦੇ ਉੱਤੇ ਇਸ ਚੀਜ਼ ਦੀ ਸੁਣਵਾਈ ਲਈ ਜ਼ੋਰ ਵੀ ਪਾਇਆ। ਜਿਸ ਦਿਨ ਉਹਨਾਂ ਦਾ ਅਖੰਡ ਪਾਠ ਸੀ ਉਹਨਾਂ ਦਾ, ਉਸ ਦਿਨ ਪਿੰਡ ਦੇ ਵਿੱਚ ਛਾਉਣੀ 'ਚ ਬਦਲ ਦਿੱਤਾ ਗਿਆ, ਪਿੰਡ 'ਤੇ ਪੁਲਿਸ ਨਾਕੇਬੰਦੀ ਕਰਕੇ ਗ੍ਰਿਫਤਾਰ ਕਰ ਲਿਆ ਗਿਆ। ਪਰੰਤੂ ਅਫਸੋਸ ਇਸ ਗੱਲ ਦਾ ਵੀ ਆ ਕਿ ਜਿਹੜੀ ਰਿਪੋਰਟ ਪਿਛਲੇ ਸਾਲ ਨਸ਼ਰ ਹੋਈ, ਉਹ ਰਿਪੋਰਟ ਉਦੋਂ ਹੀ ਸਾਡੇ ਇੱਕ ਜ਼ਿੰਮੇਵਾਰ ਖਾਲਿਸਤਾਨੀ ਆਗੂ ਨੂੰ ਪ੍ਰਾਪਤ ਹੋ ਗਈ ਸੀ, ਜਿਹਨੇ ਉਹਨੂੰ ਆਪਣੇ ਕੋਲ ਨੱਪ ਕੇ ਰੱਖਿਆ, ਪਰਿਵਾਰ ਨੂੰ ਵੀ ਨਹੀਂ ਦਿੱਤਾ ਤੇ ਸਾਹਮਣੇ ਵੀ ਨਹੀਂ ਆਉਣ ਦਿੱਤਾ। ਜਦੋਂ ਇਹ ਹੁਣ ਚੀਜ਼ ਸਾਹਮਣੇ ਆਈ ਤੇ ਇਹਦੇ 'ਤੇ ਜਦੋਂ ਪੈਰਵਾਈ ਕੀਤੀ, ਹਾਈ ਕੋਰਟ ਦੇ ਵਿੱਚੋਂ ਰਿਕਾਰਡ ਕਢਾਇਆ, ਹਾਈ ਕੋਰਟ ਦੇ ਵਿੱਚ ਗਲਤ ਐਫੀਡੇਵਿਟ ਦਿੱਤੇ ਗਏ ਉਸ ਵੇਲੇ ਦੇ SSP ਵੱਲੋਂ, ਉਸ ਵੇਲੇ ਦੇ ਥਾਣਾ ਸਦਰ ਦੇ, ਥਾਣਾ CIA staff ਦੇ ਮੁਖੀਆਂ ਵੱਲੋਂ, ਉਹਨਾਂ ਵੱਲੋਂ ਜਿਹੜੇ ਗਲਤ ਐਫੀਡੇਵਿਟ ਦਿੱਤੇ ਗਏ। ਹੁਣ ਉਹਨਾਂ ਦੇ ਆਧਾਰ 'ਤੇ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜੀ ਆ ਉਹ ਉਹਨਾਂ ਦੇ ਖਿਲਾਫ ਪਟੀਸ਼ਨ ਪੈਂਡਿੰਗ ਆ, ਜਿਹਦੇ ਵਿੱਚ ਦੋਵਾਂ ਦੀ ਰਿਪੋਰਟ ਆ ਚੁੱਕੀ ਆ, ਉਹ ਮਰ ਗਏ ਨੇ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਆ। ਬਾਕੀ ਜਿਹੜੀ ਜਥੇਦਾਰ ਸਾਹਿਬ ਦੇ ਫਰਾਰੀ ਦੀ ਜਿਹੜੀ FIR ਦਰਜ ਹੋਈ ਸੀ, ਉਹਦੇ ਸੰਬੰਧ ਵਿੱਚ ਜਿਹੜਾ ਜਦੋਂ ਇੱਕ ਦਰਖਾਸਤ ਪਰਿਵਾਰ ਵੱਲੋਂ ਦਿੱਤੀ ਗਈ ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ, ਤੇ ਬੜੀ ਬੇਸ਼ਰਮੀ ਨਾਲ ਮੌਜੂਦਾ ਸਰਕਾਰ ਨੇ ਪਹਿਲਾਂ ਤੇ ਉਹਦੇ ਉੱਤੇ 6-7 ਮਹੀਨੇ ਕੋਈ ਸੁਣਵਾਈ ਨਹੀਂ ਕੀਤੀ, ਤੇ ਫਿਰ ਸਹਿਜ ਨਾਲ ਹੀ ਅਸੀਂ ਉਦੋਂ ਹੀ ਮੰਗ ਲਈ ਉਹਦੇ ਤੇ RTI ਦੇ ਵਿੱਚ ਵੀ ਇਹਦੇ ਬਾਰੇ ਦੱਸਿਆ ਜਾਵੇ, ਤੇ ਬੜਾ ਜਿਹੜਾ ਚੋਰੀ ਜੀ ਨਾਲ ਸਟੀਲ ਸੀ ਜਿਹੜਾ ਉਹਦੇ ਵਿੱਚ ਇਹ ਕਹਿ ਦਿੱਤਾ ਕਿ ਇਹ ਜਿਹੜੀ ਆ ਇਹਦੇ 'ਤੇ ਕੋਈ ਕਾਰਵਾਈ ਕਰਨੀ ਬਣਦੀ ਨਹੀਂ। ਉਹਦੇ ਵਾਸਤੇ
ਯਾਦ ਕੀਤਾ ਗਿਆ।
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸਿੰਘ ਸਾਹਿਬ ਜੀ ਦਾ ਇੱਥੇ ਸੇਵਾਵਾਂ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਵੀ ਕੌਮੀ ਸ਼ਹੀਦ ਨੇ, ਕੌਮੀ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀਆਂ ਯਾਦਗਾਰਾਂ, ਉਹਨਾਂ ਦੀਆਂ ਬਰਸੀਆਂ ਮਨਾਉਂਦੀ ਰਹਿੰਦੀ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Sri Akal Takht Sahib ਦੇ ਉੱਤੇ ਜਿਹੜੀ ਆ ਸਿੰਘ ਸਾਹਿਬ ਜੀ ਦੀ ਬਰਸੀ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਸਾਰੀ ਸੰਗਤ ਦਾ, ਆਈ ਦਾ, ਪਰਿਵਾਰ ਦੇ ਮੈਂਬਰਾਂ ਦਾ, ਆਇਆਂ ਦਾ ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਮੈਂ ਸਰਪੰਚ ਮਨਜਿੰਦਰ ਸਿੰਘ ਕਾਉਂਕੇ, ਜੋ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਬਰਸੀ 'ਚ ਪਰਿਵਾਰ ਵੱਲੋਂ ਨਾਲ ਹਾਜ਼ਰੀ ਭਰਨ ਆਇਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪਰਿਵਾਰ ਇਹ ਦਿਨ ਨੂੰ ਮਨਾਉਂਦਾ ਆ ਰਿਹਾ। ਘਰ ਵਿੱਚ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਜ਼ਰੂਰਤ ਸੀਗੀ। ਸਾਡਾ ਵੀਰ ਹਰੀ ਸਿੰਘ ਨਹੀਂ ਆ ਪਹੁੰਚ ਸਕਿਆ ਤਾਂ ਉਹਨਾਂ ਦਾ ਬੇਟਾ ਨੂੰ ਅਸੀਂ ਨਾਲ ਲੈ ਕੇ ਇੱਥੇ ਪਹੁੰਚੇ ਹਾਂ। ਜਿਵੇਂ ਗਰੇਵਾਲ ਸਾਹਿਬ ਨੇ ਦੱਸਿਆ ਹੀ ਆ, ਸਿੰਘ ਸਾਹਿਬ ਦੀ ਸ਼ਹਾਦਤ, ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਜਾਂ ਖੇਤੀ ਕਾਨੂੰਨਾਂ ਦੇ ਸੰਬੰਧ ਵਿੱਚ ਆਪਣੀਆਂ ਮੰਗਾਂ ਨੂੰ ਮਨਵਾਉਣਾ, ਅਸੀਂ ਤਾਂ ਇਹਨਾਂ ਮੰਗਾਂ ਨੂੰ ਆਵਾਜ਼ ਹੀ ਉਠਾ ਸਕਦੇ ਹਾਂ। ਤੁਸੀਂ ਸੋਸ਼ਲ ਮੀਡੀਆ ਸਾਰਾ ਖੜ੍ਹਾ, ਤੁਸੀਂ ਪਰਿਵਾਰ ਦੇ ਜਾਂ ਕਿਸਾਨਾਂ ਦੇ ਤੇ ਸਰਕਾਰ ਦੇ ਵਿਚਾਲੇ ਇੱਕ ਕੜੀ ਦਾ ਕੰਮ ਕਰਦੇ ਆ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਪਰਿਵਾਰ ਦੀ ਜਾਂ ਕਿਸਾਨੀ ਸੰਘਰਸ਼ ਦੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਹਾਂ। ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਖੇਤੀ ਕਾਨੂੰਨ ਸੀ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਸਿੰਘ ਸਾਹਿਬ ਦੇ ਕਾਤਲਾਂ ਦੀ ਸੁਣਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।